ਆਇਓ, ਆਇਓ। ਬਹਿ ਕੇ ਕਰੋ ਜਿਹੜੀ ਗੱਲ ਕਰਨੀ ਐ। ਤੂੰ ਮੈਂ ਲੱਗ ਗਿਆ ਹੁਣ ਕੀ। ਹੁਣ ਦੱਸ ਕੀ ਆਹਨਾ?
ਹੁਣ ਤਰੱਕੀਆਂ ਕਰਨੀਆਂ, ਵੇਖੀਂ ਮੈਂ ਨਾ।
ਕਿੰਨੇ?
ਅਸੀਂ ਕਰਨੀਆਂ, ਅਸੀਂ।
ਐਸਾ ਕੀ ਤੇਰੇ ਹੱਥ 'ਚ ਅਲਾਦੀਨ ਦਾ ਚਿਰਾਗ ਆ ਗਿਆ ਜਿੰਨ ਦਾ, ਹੈਂ?
ਚਿਰਾਗ ਆ ਮੁੰਡੇ ਨੂੰ ਖੋਲ੍ਹ ਕੇ ਦੇਣਾ ਇੱਕ ਵੱਡੀ ਸਾਰੀ ਫੈਕਟਰੀ, ਗੋਦਾਮ। ਠੀਕ ਆ।
ਫੈਕਟਰੀ ਕੀ ਤੇਰੇ ਕੋਲ ਕੀ ਐ?
ਮੈਂ ਨਾ ਬੜੀ ਤਗੜੀ ਲਾਟਰੀ ਲੱਗੀ ਗੁਰੂਆ, ਸਾਡੀ ਵਧੀਆ ਕੰਪਨੀ ਨਾਲ ਪੈ ਗਿਆ ਹੱਥ।
ਅੱਛਾ।
ਹਾਂ।
ਕੀ ਨੌਕਰੀ ਕਰਨ ਲੱਗਾ ਵਾ?
ਨੌਕਰੀ ਨਹੀਂ ਲੱਗਾ ਕਰਨ।
ਹਾਂ।
ਉਹ ਜਿਹੜਾ ਖੁੱਲ੍ਹੀ ਨਹੀਂ ਕੰਪਨੀ ਵੀ ਜਿਹੜਾ ਨਾਲ ਸਾਬਣ, ਮਤਲਬ ਚੀਜ਼ਾਂ ਨਾਲ ਦਿੰਦੇ ਆ, ਸ਼ੈਂਪੂ ਦਿੰਦੇ ਆ।
ਅੱਛਾ, ਅੱਛਾ।
ਉਹ ਦੇਤੀ ਕਿੱਟ ਉਹਨਾਂ ਨੇ।
ਹਾਂ।
ਤੇ ਉਹ ਆਪਾਂ ਕਰਨੀ ਇੱਧਰ ਸੇਲ, ਤੇ ਉਹ ਤੋਂ ਰੁਪਈਏ ਰੁਪਈਏ ਆਏ ਬਸ।
ਕਿੱਟ ਸੇਲ ਕਰਨੀ, ਕਿੰਨੇ ਦੀ ਕਿੱਟ?
ਕਿੱਟ ਹੈਗੀ ਆ ਕੁਝ, ਉਹ ਆਪਣੀ ਮਰਜ਼ੀ ਆ ਜਿੰਨਾ ਸਮਾਨ ਖਰੀਦਣਾ ਵਾ।
ਅੱਛਾ, ਕਿੰਨੇ ਕੁ ਦਾ?
3000 ਤੋਂ ਸਟਾਰਟਿੰਗ ਆ, ਬਾਕੀ 10,000 ਦਾ ਖਰੀਦੋ, 20,000 ਦਾ ਖਰੀਦ ਲਓ, 30,000 ਦਾ ਖਰੀਦ ਲਓ, ਉਹ ਤੁਹਾਡੀ ਸਿਰਦਰਦੀ, ਜਿੰਨਾ ਆਪਣੇ ਕੋਲ ਹੋ ਸਕਦਾ।
ਸਮਾਨ ਖਰੀਦਿਆਂ ਤੇ ਤੇਰੀ ਗਰੀਬੀ ਕਿੱਦਾਂ ਨਿਕਲੂ? ਉਹ ਤੇ ਕੰਪਨੀ ਦਾ ਵਿਕਣਾ ਸਮਾਨ।
ਕੰਪਨੀ ਦਾ ਵਿਕਣਾ, ਵੇਚਣਾ ਕਿਹਨੇ? ਅਸੀਂ ਘਰ ਘਰ ਜਾ ਕੇ। ਉਹਦੇ ਚ ਮਿਲੂਗਾ 10%, 20% ਆਪਾਂ ਨੂੰ ਟੈਕਸ, ਵਿਆਜ। ਕੱਟ।
ਮੈਂ